ਥਾਣਾ ਫਿਲੌਰ ਦੀ ਪੁਲਿਸ ਵੱਲੋਂ ਪਿੰਡ ਸ਼ੋਲੇ ਬਜਾੜ ਵਿਖੇ ਚੱਲੀਆਂ ਗੋਲੀਆਂ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸ੍ਰੀ ਸਰਵਣ ਸਿੰਘ ਬੱਲ ਅਤੇ ਥਾਣਾ ਫਿਲੌਰ ਦੇ ਮੁੱਖ ਅਫਸਰ ਐਸਐਚਓ ਸੰਜੀਵ ਕਪੂਰ ਵੱਲੋਂ ਉਹਨਾਂ ਦੀ ਪੂਰੀ ਟੀਮ ਦੇ ਨਾਲ ਸਤਨਾਮ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਛੋਲੇ ਥਾਣਾ ਫਿਲੌਰ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਥਾਣਾ ਫਿਲੌਰ ਵਿਖੇ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਦੋਸ਼ੀਆਂ ਦੀ ਪਹਿਚਾਣ ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ ਥਾਣਾ ਫਿਲੌਰ, ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ, ਹਰਬੀਰ ਸਿੰਘ ਉਰਫ ਹੈਰੀ ਪੁੱਤਰ ਰੇਸ਼ਮ ਸਿੰਘ ਵਾਸੀ ਆਸ਼ਾਹੂਰ ਥਾਣਾ ਫਿਲੌਰ, ਗੁਰਜੀਤ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ, ਹਰਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ ਥਾਣਾ ਫਿਲੌਰ, ਬਲਵਿੰਦਰ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਪਿੰਡ ਕੜਿਆਣਾ, ਹੈਪੀ ਵਾਸੀ ਰੁੜਕਾ ਕਲਾਂ ਥਾਣਾ ਗੁਰਾਇਆ ਵੱਲੋਂ ਮੁਦਈ ਦੇ ਘਰ ਜਾ ਕੇ ਮੁਦਈ ਅਤੇ ਉਸ ਦੇ ਪੂਰੇ ਪਰਿਵਾਰ ਨੂੰ ਬਾਰਾਂ ਬੋਰ ਰਾਈਫਲ ਦਿਖਾ ਕੇ ਡਰਾ ਧਮਕਾ ਕੇ ਉਹਨਾਂ ਦੀ ਕੁੱਟਮਾਰ ਕਰਨ ਅਤੇ ਧੱਕੇ ਨਾਲ ਉਹਨਾਂ ਦਾ ਟਰੈਕਟਰ ਫਾਰਮ ਟਰੈਕ ਸੱਠ ਰੰਗ ਨੀਲਾ ਲੈ ਕੇ ਜਾਣ ਅਤੇ ਮਦਈ ਮੁਕੱਦਮਾ ਦੇ ਘਰ ਜਾ ਕੇ ਬਾਰਾਂ ਬੋਰ ਰਾਈਫਲ ਦੇ ਹਵਾਈ ਫਾਇਰ ਕਰਕੇ ਡਰਾ ਧਮਕਾ ਕੇ ਉਹਨਾਂ ਦੀ ਕੁੱਟਮਾਰ ਕਰਕੇ ਮੁਦਈ ਮੁਕੱਦਮਾ ਦੇ ਪਿਤਾ ਬਲਦੇਵ ਸਿੰਘ ਪਾਸੋਂ ਖਾਲੀ ਅਸਾਮ ਪੇਪਰਾਂ ਅਤੇ ਚਿੱਟੇ ਕਾਗਜ਼ ਉੱਪਰ ਧੱਕੇ ਨਾਲ ਅੰਗੂਠੇ ਅਤੇ ਦਸਤਖਤ ਕਰਵਾਉਣ ਸੰਬੰਧੀ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਜੋ ਇਸ ਕੇਸ ਨੂੰ ਹੱਲ ਕਰਦੇ ਹੋਏ ਇਸ ਕੇਸ ਵਿੱਚ ਮੁੱਖ ਦੋਸ਼ੀ ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ ਥਾਣਾ ਫਿਲੌਰ ਸਮੇਤ ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ, ਗੁਰਜੀਤ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ, ਹਰਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਪਿੰਡ ਕੜਿਆਣਾ ਥਾਣਾ ਫਿਲੌਰ, ਬਲਵਿੰਦਰ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਪਿੰਡ ਕੜਿਆਣਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸ਼ੀਆਂ ਕੋਲੋਂ ਬਰਾਮਦ ਸਮਾਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਪੱਤਰਕਾਰ ਰਮਨ ਮਾਹੀ ਦੇ ਨਾਲ ਜਗਜੀਤ ਸਿੰਘ ਪੱਟੀ ਅਤੇ ਸੁਰਿੰਦਰ ਕੁਮਾਰ ਦੀ ਖਾਸ ਰਿਪੋਰਟ।
ਦਹਿਸ਼ਤ ਫੈਲਾਉਣ ਨੂੰ ਲੈ ਕੇ ਕਈ ਅਨਸਰ ਸਰ- ਸਰਗਰਮ ਹੁੰਦੇ ਨੇ। ਜਲੰਧਰ ਦਿਹਾਤੀ ਪੁਲਿਸ ਪਹਿਲਾਂ ਤੋਂ ਹੀ ਇਹੋ ਜਿਹੇ ਦਹਿਸ਼ਤਗਰਦ ਜੋ ਕਿ ਦਹਿਸ਼ਤ ਫੈਲਾਉਂਦੇ ਆ, ਇਹਨਾਂ ਦੇ ਖਿਲਾਫ ਸ਼ੁਰੂ ਤੋਂ ਹੀ ਨਕੇਲ ਕੱਸਦੀ ਰਹੀ ਹੈ। ਇਸੀ ਕੜੀ ਵਿੱਚ ਸਾਡੇ ਅ, ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਨਸਰ ਜੋ ਕਿ ਕਾਨੂੰਨ ਦੇ ਸ਼ਾਸਨ ਨੂੰ ਚੈਲੰਜ ਕਰਦੇ ਆ ਅਤੇ ਇਹ ਦੱਸਦੇ ਆ ਕਿ ਅਸੀਂ ਕਾਨੂੰਨ ਦੇ ਸ਼ਾਸਨ ਨੂੰ ਨਹੀਂ ਮੰਨਦੇ ਅਤੇ ਦਹਿਸ਼ਤ ਫੈਲਾਉਂਦੇ ਨੇ, ਇਸੀ ਕੜੀ ਵਿੱਚ ਇਹ ਲੋਕਾਂ ਨੂੰ ਠੱਲ ਪਾਉਣ ਸੰਬੰਧੀ ਅਸੀਂ ਇੱਕ ਮੁਕੱਦਮਾ ਨੰਬਰ ਪੰਦਰਾਂ ਮਿਤੀ ਸਤਾਰਾਂ ਇੱਕ ਵੀਹ ਸੌ ਪੱਚੀ ਦਰਜ ਰਜਿਸਟਰ ਕੀਤਾ ਸੀ, ਜੋ ਸਤਨਾਮ ਸਿੰਘ ਪੁੱਤਰ ਬਲਦੇਵ ਸਿੰਘ ਨੇ ਪੁਲਿਸ ਨੂੰ ਬਿਆਨ ਦਰਜ ਕਰਵਾਇਆ ਸੀ ਕਿ ਪਹਿਲਾਂ ਲੋਹੜੀ ਵਾਲੇ ਦਿਨ ਤੇਰਾਂ ਤਾਰੀਖ ਨੂੰ ਬਲਜੀਤ ਸਿੰਘ ਬਿੱਲਾ, ਗੁਰਪ੍ਰੀਤ ਸਿੰਘ ਗੋਰਾ ਆਪਣੇ ਹੋਰ ਸਾਥੀਆਂ ਨਾਲ, ਜੋ ਕਿ ਕੜਾਨੇ ਦੇ ਰਹਿਣ ਵਾਲੇ ਆ, ਇਹਨਾਂ ਨੇ ਗਨ ਪੁਆਇੰਟ ਤੇ ਇਹਨਾਂ ਤੋਂ ਇੱਕ ਟਰੈਕਟਰ ਦੀ ਖੋਹ ਕੀਤੀ ਸੀ ਘਰ ਦੇ ਵਿੱਚ ਆ ਕੇ, ਤੇ ਇਹ ਪਰਿਵਾਰ ਇੰਨਾ ਜ਼ਿਆਦਾ ਡਰ ਗਿਆ ਸੀ, ਇਹਨਾਂ ਨੇ ਇਸ ਸੰਬੰਧੀ ਪੁਲਿਸ ਨੂੰ ਜਾਂ ਆਲੇ ਦੁਆਲੇ ਕਿਸੇ ਨੂੰ ਵੀ ਇਤਲਾਹ ਨਹੀਂ ਦਿੱਤੀ। ਸਤਾਰਾਂ ਤਰੀਕ ਨੂੰ ਉਕਤ ਦੋਸ਼ੀ ਬਲਜੀਤ ਸਿੰਘ ਬਿੱਲਾ, ਗੁਰਪ੍ਰੀਤ ਗੋਰਾ, ਗੁਰਜੀਤ ਕੌਰ, ਹਰਜੀਤ ਕੌਰ, ਬਲਵਿੰਦਰ ਸਿੰਘ ਸਮੇਤ ਤਿੰਨ ਹੋਰ ਵਿਅਕਤੀ ਹਰਵੀਰ ਸਿੰਘ, ਹੈਪੀ ਤੇ ਹਰਪ੍ਰੀਤ ਸਿੰਘ, ਇਹ ਅੱਠ ਜਾਣੇ ਸਮੇਤ ਦੋ ਅਣਪਛਾਤਿਆਂ ਦੇ ਹੋਰ ਅ, ਮਾਰੂ ਹਥਿਆਰਾਂ ਨਾਲ ਤੇ ਗਨ ਬਾਰਾਂ ਬੋਰ ਦੀ ਰਾਈਫਲ ਦਾ ਇਸਤੇਮਾਲ ਕਰਦੇ ਹੋਏ ਅਤੇ ਇਸਨਾਂ ਨੇ ਮੌਕੇ ਤੇ ਫਾਇਰ ਵੀ ਕੀਤਾ, ਇਹ ਪਤਾ ਲੱਗਿਆ, ਤੇ ਜਿਸ ਸੰਬੰਧੀ ਸਾਨੂੰ ਖੋਲ ਵੀ ਮਿਲਿਆ। ਇਹਨਾਂ ਨੇ ਸਤਨਾਮ ਸਿੰਘ ਕੰਪਲੇਨੈਂਟ ਦੇ ਪਿਤਾ ਬਲਦੇਵ ਸਿੰਘ ਨੂੰ ਪ੍ਰੋਪਰ ਗਨ ਪੁਆਇੰਟ ਤੇ ਰੱਖ ਕੇ ਉਸ ਤੋਂ ਖਾਲੀ ਕਾਗਜ਼ਾਤਾਂ ਤੇ ਦਸਤਖਤ ਕਰਾਏ ਤੇ ਸਟਾਮਾਂ ਤੇ ਸਾਈਨ ਕਰਵਾਏ। ਜੋ ਇਹ ਦੱਸਣਯੋਗ ਹੈ ਕਿ ਅਹ, ਉਹ ਜੋ ਸਤਨਾਮ ਸਿੰਘ ਦਾ ਪਰਿਵਾਰ ਹੈ, ਇੱਕ ਨੌ ਕਿੱਲੇ ਜਗ੍ਹਾ ਤੇ ਰਹਿ ਰਿਹਾ ਹੈ, ਜੋ ਉਕਤ ਜਗ੍ਹਾ ਜਸਬੀਰ ਕੌਰ, ਜੋ ਕਿ ਦੋਸ਼ੀ ਅਹ, ਬਲਵਿੰ- ਬਲਜੀਤ ਸਿੰਘ ਦੀ ਭੂਆ ਦੀ ਹੈ, ਤੇ ਇਹ ਉਕਤ ਜਗ੍ਹਾ ਤੇ ਆਪਣਾ ਹੱਕ ਜਮਾਉਂਦੇ ਨੇ ਦੋਸ਼ੀ ਧਿਰ, ਤੇ ਚਾਹੁੰਦੇ ਸੀ ਕਿ ਇਹ ਜਗ੍ਹਾ ਖਾਲੀ ਕਰ ਜਾਣ ਤੇ ਕੰਪਲੇਨੈਂਟ ਧਿਰ ਉਸ ਜਗ੍ਹਾ ਦੀ ਦੇਖ ਰੇਖ ਕਰਦੇ ਸੀਗੇ।
ਜੀ ਸਰ ਸਰ ਜਿਹੜੇ ਇੱਥੇ ਕਾਬਜ਼ ਹੈਗੇ ਜਗ੍ਹਾ ਤੇ, ਉਹ ਜਗ੍ਹਾ ਉਹਨਾਂ ਦੀ ਨਹੀਂ ਹੈਗੀ ਉਹ?
ਇਹ ਬੇਸਿਕਲੀ ਜਗ੍ਹਾ ਜਸਬੀਰ ਕੌਰ ਕਾਬਜ਼ ਹੈ, ਜਸਬੀਰ ਕੌਰ ਦੇ ਨਾਂ ਤੇ ਵੀ ਜਗ੍ਹਾ ਨਹੀਂ ਹੈਗੀ, ਜੋ ਉਹਨਾਂ ਦੇ ਦੱਸਣਯੋਗ ਮੁਤਾਬਕ ਹੈ, ਕਿਉਂਕਿ ਇਹ ਜਗ੍ਹਾ ਅਲੋਟਡ ਹੁੰਦੀ ਹੈ ਤੇ ਇਸ ਸੰਬੰਧੀ ਇਹ ਇਸ ਦੀ ਦੇਖ ਰੇਖ ਅੱਗੇ ਅਹ, ਬਲਦੇਵ ਸਿੰਘ ਦਾ ਪਰਿਵਾਰ ਕਰ ਰਿਹਾ ਸੀਗਾ।
ਜੀ। ਠੀਕ ਹੈ ਜੀ।
ਤੇ ਜਿਸ ਨੂੰ ਲੈ ਕੇ ਕੜਿਆਣੇ ਦੇ ਜਾਂ ਦੋ ਉਕਤ ਸਾਰੇ ਦੋਸ਼ੀ ਇਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੇ ਸੀ, ਤੇ ਉਸ ਦਿਨ ਇਹ ਦੋ ਗੱਡੀਆਂ ਤੇ ਗਏ ਸੀ, ਇੱਕ ਜ਼ਾਈਲੋ ਗੱਡੀ ਤੇ ਤੇ ਇੱਕ ਵਰਨਾ ਗੱਡੀ ਤੇ। ਵਰਨਾ ਗੱਡੀ ਤੇ ਜੋ ਐਬਸਕੌਂਡਡ ਦੋਸ਼ੀ ਹੈ, ਭੱਜੇ ਹੋਏ ਉਹਨਾਂ ਪਾਸ ਹੈ, ਤੇ ਜ਼ਾਈਲੋ ਗੱਡੀ ਅਸੀਂ ਰਿਕਵਰ ਕਰ ਲਈ ਹੈ ਤੇ ਮੁਕੱਦਮੇ ਵਿੱਚ ਵਰਤਿਆ ਬਾਰਾਂ ਬੋਰ ਰਾਈਫਲ ਵੀ ਰਿਕਵਰ ਹੋ ਚੁੱਕੀ ਹੈ, ਜੋ ਕਿ ਅ, ਬਲਵਿੰਦਰ ਸਿੰਘ ਦੇ ਨਾਂ ਤੇ ਲਾਇਸੈਂਸੀ ਹੈ। ਤੇ ਅਸੀਂ ਇਸ ਸੰਬੰਧੀ ਪੰਜ ਜ਼ਿੰਦਾ ਕਾਰ ਪਰ ਚਾਰ ਜ਼ਿੰਦਾ ਕਾਰਤੂਸ, ਇੱਕ ਮਿਸ ਕਾਰਤੂਸ ਤੇ ਇੱਕ ਖੋਲ ਬਰਾਮਦ ਕੀਤਾ ਹੈ। ਤੇ ਜੋ ਟਰੈਕਟਰ ਇਹਨਾਂ ਨੇ ਖੋਹ ਕੀਤਾ ਸੀਗਾ, ਖੋਹ ਕਹਿ ਦਈਏ ਜਾਂ ਡਕੈਤੀ ਕਹਿ ਦਈਏ, ਜੋ ਵੀ ਹੈ, ਅਸੀਂ ਉਹ ਵੀ ਰਿਕਵਰ ਕਰ ਲਿਆ ਹੋਇਆ ਹੈ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਇਹਦੇ ਵਿੱਚ ਹੋਰ ਵੀ ਕੋਈ ਬੰਦੇ ਸ਼ਾਮਲ ਹੋਏ ਆ ਜੀ?
ਆ ਪੰਜ ਦੋਸ਼ੀਆਂ ਤੋਂ ਇਲਾਵਾ ਤਿੰਨ ਦੋਸ਼ੀ ਹੋਰ ਹਰਵੀਰ ਸਿੰਘ, ਹੈਪੀ ਤੇ ਹਰਪ੍ਰੀਤ ਸਿੰਘ ਅ, ਵੀ ਅ, ਭੱਜੇ ਹੋਏ ਆ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ?
ਇਸ ਨੂੰ ਵੈਰੀਫਾਈ ਕਰ ਰਹੇ ਹਾਂ।